ਖਾਸ ਤੌਰ ਤੇ ਕਬੱਡੀ ਵਾਲੇ ਪਲੇਅਰਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਜਿਹੜੇ ਪਲੇਅਰ ਸਾਡੇ ਪਿੰਡ ਖੇਡਣ ਆਏ ਆ, ਉਹਨਾਂ ਦੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਆ, ਬਹੁਤ ਧੰਨਵਾਦੀ ਆ। ਰੈਫਰੀ ਆਏ ਆ, ਅੰਪਾਇਰ ਆਏ, ਕੋਈ ਵੀ ਸਾਥੀ ਆਇਆ। ਉਦੋਂ ਬਾਅਦ ਇਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਬਈ, ਜੇ ਕਬੱਡੀ ਆ, ਜੇ ਆ ਦਰਸ਼ਕ ਆ, ਜੇ ਕਮੇਟੀਆਂ ਤਾਂ ਤੁਸੀਂ ਆ, ਇਹਨਾਂ ਤੋਂ ਬਿਨਾਂ ਤੁਸੀਂ ਕੱਖ ਦੇ ਨਹੀਂ। ਕਰੋਨਾ ਦੇ ਵਿੱਚ ਕੀ ਹਾਲ ਹੋਇਆ ਤੁਸੀਂ ਵੇਖਿਆ। ਜੇ ਕਮੇਟੀ ਨੇ ਟੂਰਨਾਮੈਂਟ ਬੰਦ ਕਰਾਉਣੇ ਕਰਤੇ ਨਾ, ਮੰਨ ਲਓ ਕਰਾਉਣੇ ਬੰਦ ਕਰਤੇ, ਤਾਂ ਤੁਸੀਂ ਇੱਕ ਵਾਰੀ ਸੋਚ ਕੇ ਵੇਖਿਓ ਕਿ ਆਪਣਾ ਹਾਲ ਕੀ ਹੋਊਗਾ ਤੇ ਤੁਹਾਡੀ ਵਜ੍ਹਾ ਨਾਲ ਕਿੰਨੇ ਘਰਾਂ ਦਾ ਰੁਜ਼ਗਾਰ ਚੱਲਦਾ, ਉਹਨਾਂ ਦਾ ਹਾਲ ਕੀ ਹੋਊਗਾ। ਬਈ ਜਿਹੜੇ ਮੰਨ ਲਓ ਪਲੇਅਰ ਸਾਡੇ ਨਾਲ ਗੱਲ ਕਰਕੇ ਸਾਈ ਪਵਾ ਕੇ ਨਹੀਂ ਆਏ, ਨਾਂ ਵੀ ਅਸੀਂ ਲੈ ਸਕਦੇ ਉਹਨਾਂ ਦੇ, ਸਾਨੂੰ ਕੋਈ ਡਰ ਨਹੀਂਗਾ। ਪਰ ਅਸੀਂ ਪਲੇਅਰ ਦੀ ਰਿਸਪੈਕਟ ਕਰਦੇ ਆ ਕਿ ਉਹ ਆਪਦੀ ਆਪ ਹੀ ਸਮਝਦਾਰ ਆ, ਠੀਕ ਆ। ਘੱਟੋ ਘੱਟ ਵੀ 5-7 ਪਲੇਅਰ ਇਹੋ ਜਿਹੇ ਆ ਸਾਡੇ ਨਾਲ ਗੱਲਬਾਤ ਕਰਕੇ, ਬਾਈ ਤੁਸੀਂ ਪਹਿਲਾਂ ਹੀ ਗੱਲ ਨਾ ਕਰਿਆ ਕਰੋ ਯਾਰ, ਹਨਾ। ਤੁਹਾਨੂੰ ਅਪੀਲ ਆ ਕਿ ਕਬੱਡੀ ਦਾ ਸਿਖਰ ਆ ਇਹ, ਜੇ ਕਮੇਟੀਆਂ ਮੰਨ ਲਓ ਆਪਾਂ ਨੂੰ ਕਰਦੀਆਂ ਹਨਾ, ਤਾਂ ਤੁਸੀਂ ਵੀ ਸੋਚਿਆ ਕਰੋ ਯਾਰ ਕਬੱਡੀ ਨੂੰ ਆਪਾਂ ਚੰਗੇ ਪਾਸੇ ਲਿਜਾਈਏ। ਫਿਰ ਜਿੰਨੇ ਪਲੇਅਰ ਆਏ ਆ, ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ।